ਨਸ਼ਾ ਜਿਹੜੀ ਆ ਉਹ ਮਾਪਿਆਂ ਦੇ ਵਾਸਤੇ ਕਿੱਡੀ ਵੱਡੀ ਮੁਸੀਬਤ ਬਣਿਆ ਹੋਇਆ, ਜਿਹਦੇ ਵਿੱਚ ਨੌਜਵਾਨ ਫਸੇ ਨੇ। ਜਦੋਂ ਯੁੱਧ ਲੜਿਆ ਜਾਂਦਾ ਤਾਂ ਯੁੱਧ ਦੇ ਵਾਸਤੇ ਤਿਆਰੀ ਬਹੁਤ ਵੱਡੀ ਕਰਨੀ ਪੈਂਦੀ ਹੈ। ਯੁੱਧ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਲਫ਼ਜ਼ ਹੈ। ਮਾਨ ਸਰਕਾਰ ਉਹਨੇ ਗਰਾਊਂਡ ਦੇ ਉੱਤੇ ਪਹਿਲਾਂ ਇਹਦੀ ਤਿਆਰੀ ਕੀਤੀ ਹਰ ਪੱਖੋਂ, ਤਾਂ ਕਿ ਉਹ ਨਾ ਹੋਵੇ ਕਿ ਪਹਿਲਾਂ ਵਾਂਗ ਅਸੀਂ ਕੁਝ ਐਫ ਆਈ ਆਰ ਦਰਜ ਕੀਤੀਆਂ ਜਾਂ ਜਿਹੜੇ ਨਸ਼ਾ ਕਰਨ ਵਾਲੇ ਆ ਉਹਨਾਂ ਨੂੰ ਫੜਿਆ ਤੇ ਜੇਲ੍ਹਾਂ ਦੇ ਵਿੱਚ ਦੇ ਕੇ ਇੱਕ ਲਿਸਟ ਜਿਹੜੀ ਉਹ ਪਰਚਿਆਂ ਦੀ ਜਾਰੀ ਕਰ ਦਿੱਤੀ। ਜਿਹੜਾ ਨਸ਼ਾ ਮੁਕਤੀ ਮੋਰਚਾ ਹੈ, ਅਸੀਂ ਇਹਦੇ ਵਿੱਚ ਪਿੰਡ, ਕਸਬੇ ਤੇ ਸ਼ਹਿਰ ਜਿਹੜੇ ਉਹ ਕਵਰ ਕਰਨੇ ਆ, ਪਰ ਇਹਦੀ ਸ਼ੁਰੂਆਤ ਜਿਹੜੀ ਆ ਉਹ ਪਿੰਡਾਂ ਤੋਂ ਹੋ ਰਹੀ ਹੈ। ਇੱਕ ਮੁਹਿੰਮ ਜਿਹੜੀ ਸ਼ੁਰੂ ਕੀਤੀ ਹੈ ਪੰਜਾਬ ਸਰਕਾਰ ਨੇ। ਆਪਾਂ ਸਾਰੇ ਜਾਣਦੇ ਹਾਂ ਕਿ ਇਸ ਵੇਲੇ ਨਸ਼ਾ ਜਿਹੜੀ ਆ ਉਹ ਮਾਪਿਆਂ ਦੇ ਵਾਸਤੇ ਕਿੱਡੀ ਵੱਡੀ ਮੁਸੀਬਤ ਬਣਿਆ ਹੋਇਆ, ਜਿਹਦੇ ਵਿੱਚ ਨੌਜਵਾਨ ਫਸੇ ਨੇ। ਨਾ ਸਿਰਫ ਪੰਜਾਬ ਜਾਂ ਮੁਲਕ ਦੇ ਬਹੁਤ ਸਾਰੇ ਸੂਬੇ, ਬਲਕਿ ਵਿਸ਼ਵ ਪੱਧਰ ਦੇ ਉੱਤੇ ਇਹਦਾ ਬਹੁਤ ਵੱਡਾ ਚਰਚਾ ਹੁੰਦਾ। ਕੈਨੇਡਾ ਦੇ ਵਿੱਚ ਸਾਡੇ ਭਾਈਚਾਰਾ ਬਹੁਤ ਵੱਡੀ ਗਿਣਤੀ 'ਚ ਰਹਿੰਦਾ, ਉੱਥੇ ਹੋ ਰਹੀਆਂ ਮੌਤਾਂ ਦੇ ਬਾਰੇ ਅਸੀਂ ਅਕਸਰ ਸੁਣਦੇ ਹਾਂ, ਪਰ ਅਸੀਂ ਉਸ ਚੀਜ਼ ਦੀ ਜਸਟੀਫਿਕੇਸ਼ਨ ਇਹ ਨਹੀਂ ਦਿੰਦੇ ਕਿ ਉੱਥੇ ਵੀ ਫੈਲ ਰਿਹਾ ਤੇ ਇੱਥੇ ਵੀ ਫੈਲ ਰਿਹਾ। ਅਸੀਂ ਕੰਸਰਨ ਹੈਗੇ ਹਾਂ ਪੰਜਾਬ ਦੇ ਨਾਲ। ਜਦੋਂ ਯੁੱਧ ਲੜਿਆ ਜਾਂਦਾ ਤਾਂ ਯੁੱਧ ਦੇ ਵਾਸਤੇ ਤਿਆਰੀ ਬਹੁਤ ਵੱਡੀ ਕਰਨੀ ਪੈਂਦੀ ਹੈ। ਯੁੱਧ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਲਫ਼ਜ਼ ਹੈ। ਮੰਨ ਲਓ ਕਿਸੇ ਮੁਲਕ ਨੇ ਦੂਜੇ ਮੁਲਕ ਦੇ ਨਾਲ ਯੁੱਧ ਲੜਨਾ ਤਾਂ ਉਹਨੂੰ ਮਹੀਨੇ, ਸਾਲ ਜਿਹੜੇ ਆ ਉਹ ਤਿਆਰੀ ਦੇ ਵਾਸਤੇ ਲੱਗ ਜਾਂਦੇ ਆ। ਇਸੇ ਤਰੀਕੇ ਦੇ ਨਾਲ ਮਾਨ ਸਰਕਾਰ ਉਹਨੇ ਗਰਾਊਂਡ ਦੇ ਉੱਤੇ ਪਹਿਲਾਂ ਇਹਦੀ ਤਿਆਰੀ ਕੀਤੀ ਹਰ ਪੱਖੋਂ, ਤਾਂ ਕਿ ਉਹ ਨਾ ਹੋਵੇ ਕਿ ਪਹਿਲਾਂ ਵਾਂਗ ਅਸੀਂ ਕੁਝ ਐਫ ਆਈ ਆਰ ਦਰਜ ਕੀਤੀਆਂ ਜਾਂ ਜਿਹੜੇ ਨਸ਼ਾ ਕਰਨ ਵਾਲੇ ਆ ਉਹਨਾਂ ਨੂੰ ਫੜਿਆ ਤੇ ਜੇਲ੍ਹਾਂ ਦੇ ਵਿੱਚ ਦੇ ਕੇ ਇੱਕ ਲਿਸਟ ਜਿਹੜੀ ਉਹ ਪਰਚਿਆਂ ਦੀ ਜਾਰੀ ਕਰ ਦਿੱਤੀ। ਇਸ ਤਰ੍ਹਾਂ ਨਹੀਂ ਹੈ। ਇੱਕ ਤਾਂ ਸਪਸ਼ਟ ਹਦਾਇਤਾਂ ਨੇ ਕਿ ਨਸ਼ਾ ਕਰਨ ਵਾਲੇ ਨੂੰ ਕਿਸੇ ਨੂੰ ਨਹੀਂ ਫੜਿਆ ਜਾਊਗਾ। ਉਹਨੂੰ ਜਿਸ ਇਲਾਜ ਦੀ ਜ਼ਰੂਰਤ ਹੈ, ਜੇ ਉਹਨੂੰ ਉਹਨੂੰ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਲੈ ਕੇ ਜਾਣਾ ਤਾਂ, ਜੇ ਕੋਈ ਨਹੀਂ ਜਾਣਾ ਚਾਹੁੰਦਾ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਉਹਦੀ ਕਾਉਂਸਲਿੰਗ ਦੀ ਜ਼ਰੂਰਤ ਹੈ, ਉਹਨੂੰ ਉਹ ਜਿਹੜਾ ਉਹ ਕਰਵਾਇਆ ਜਾਊਗਾ। ਜਿਹੜਾ ਨਸ਼ਾ ਮੁਕਤੀ ਮੋਰਚਾ ਹੈ, ਅਸੀਂ ਇਹਦੇ ਵਿੱਚ ਪਿੰਡ, ਕਸਬੇ ਤੇ ਸ਼ਹਿਰ ਜਿਹੜੇ ਉਹ ਕਵਰ ਕਰਨੇ ਆ, ਪਰ ਇਹਦੀ ਸ਼ੁਰੂਆਤ ਜਿਹੜੀ ਆ ਉਹ ਪਿੰਡਾਂ ਤੋਂ ਹੋ ਰਹੀ ਹੈ। ਔਰ ਪਿੰਡਾਂ ਨੂੰ ਅਸੀਂ ਸਭ ਤੋਂ ਪਹਿਲਾਂ ਜਿਹੜਾ ਕਵਰ ਕਰਨਾ। ਇਹਦੇ ਵਿੱਚ ਹਰ ਪਿੰਡ ਦੇ ਵਿੱਚ ਸਾਡੀਆਂ ਟੀਮਾਂ ਜਿਹੜੀਆਂ ਉਹ ਪਹੁੰਚਣਗੀਆਂ। ਇਹ ਤੁਸੀਂ ਇੱਕ ਜਿਹੜੀ ਉੱਪਰ ਬੈਠੀ ਟੀਮ ਹੈ ਉਹ ਦੇਖ ਰਹੇ ਹੋ, ਇਹਨਾਂ ਨੇ ਅੱਗੋਂ ਜਿਹੜੇ ਉਹ ਮੈਂਬਰ ਲਗਾਉਣੇ ਆ। ਇਹਦੇ ਵਿੱਚ ਅਸੀਂ ਨੁੱਕੜ ਨਾਟਕਾਂ ਦਾ ਸਹਾਰਾ ਵੀ ਲੈਣਾ। ਤਕਰੀਬਨ ਪੰਜ ਟੀਮਾਂ ਨੇ ਨੁੱਕੜ ਨਾਟਕਾਂ ਦੀਆਂ ਵੱਖ-ਵੱਖ, ਜਿਹੜੀਆਂ ਕਿ ਲੋਕਾਂ ਨੂੰ ਅਵੇਅਰ ਕਰਨਗੀਆਂ ਜਿਸ ਪਿੰਡ ਦੇ ਵਿੱਚ ਵੀ ਅਸੀਂ ਜਾਣਾ। ਹਰ ਪਿੰਡ ਦੇ ਵਿੱਚ ਹਰ ਘਰ ਦਾ ਬੂਹਾ ਅਸੀਂ ਖੜਕਾਉਣਾ ਜਾ ਕੇ, ਉਹਦੀ ਡੋਰ ਨੌਕ ਕਰਨੀ ਹੈ। ਜੇ ਕਿਸੇ ਦਾ ਪੁੱਤ ਨਸ਼ੇ ਤੇ ਲੱਗਿਆ, ਉਹਨੂੰ ਬਚਾਉਣਾ ਕਿਵੇਂ ਆ, ਜੇ ਨਹੀਂ ਲੱਗਿਆ ਤੇ ਉਹਨੂੰ ਵੀ ਬਚਾਉਣਾ ਕਿਵੇਂ ਆ, ਤਾਂ ਕਿ ਉਹ ਨਸ਼ੇ ਦੇ ਵਿੱਚ ਲੱਗੇ ਨਾ।
ਔਰ ਡੋਰ ਨੌਕ ਕਰਨ ਦਾ ਮਤਲਬ ਇਹ ਹੈ ਕਿ ਉਹਨਾਂ ਨੂੰ ਇੱਕ ਜਗ੍ਹਾ ਦੇ ਉੱਤੇ ਪਿੰਡ ਦੇ ਵਿੱਚ ਇਕੱਠੇ ਕਰਾਂਗੇ, ਉੱਥੇ ਅਸੀਂ ਉਹਨਾਂ ਦੇ ਨਾਲ ਸੰਵਾਦ ਰਚਾਵਾਂਗੇ। ਔਰ ਜੇ ਕਿਸੇ ਨੂੰ ਜ਼ਰੂਰਤ ਹੈ, ਕਿਉਂਕਿ ਅਕਸਰ ਜਿਹੜਾ ਸਾਡਾ ਇੱਕ ਸੁਭਾਅ ਬਣ ਗਿਆ ਕਿ ਅਸੀਂ ਮੰਨਦੇ ਨਹੀਂ ਕਿਸੇ ਮੁਸ਼ਕਲ ਨੂੰ, ਅਸੀਂ ਇਹ ਕਹਿ ਦਿੰਦੇ ਹਾਂ। ਮੈਂ ਇਸ ਇਹੋ ਜਿਹੀ ਮੁਹਿੰਮ ਦੇ ਨਾਲ ਤਕਰੀਬਨ ਪਿਛਲੇ ਸੋਲਾਂ ਸਾਲ, ਪੰਦਰਾਂ ਸੋਲਾਂ ਸਾਲ ਤੋਂ ਜੁੜਿਆ ਰਿਹਾ। ਮੈਂ ਉਦੋਂ ਤੋਂ ਇੱਕ ਗੱਲ ਕਹਿੰਦਾ ਸੀਗਾ ਕਿ ਕੋਈ ਮਾਪੇ ਜਿਹੜੇ ਇਹ ਨਾ ਸੋਚਣ ਕਿ ਇਹ ਉਹਨਾਂ ਦੇ ਘਰੇ ਨਹੀਂ ਆ ਸਕਦਾ। ਅਸੀਂ ਇਹ ਗੱਲ ਕਹਿ ਦਿੰਦੇ ਹਾਂ ਕਿ ਮੇਰੇ ਗੁਆਂਢੀਆਂ ਦਾ ਮੁੰਡਾ ਤਾਂ ਕਰਦਾ, ਪਰ ਸਾਡੇ ਵਾਲਾ ਠੀਕ ਹੈ। ਪਤਾ ਉਦੋਂ ਲੱਗਦਾ ਜਦੋਂ ਤੁਹਾਡੇ ਘਰ ਵੀ ਉਹ ਸਾਰਾ ਕੁਝ ਆ ਜਾਂਦਾ। ਤੁਸੀਂ ਵੀ ਮਾਪੇ ਹੋ ਜਾਂ ਮਾਪੇ ਬਣਨਾ, ਤੁਹਾਡੇ ਤੋਂ ਅਸੀਂ ਇਹ ਜਾਣਕਾਰੀ ਦੇਣ ਨਹੀਂ ਆਏ ਸਿਰਫ, ਬਲਕਿ ਤੁਹਾਡੇ ਤੋਂ ਇੱਕ ਮਦਦ ਮੰਗਣ ਆਏ ਹਾਂ। ਮਦਦ ਇਸ ਚੀਜ਼ ਦੀ ਮੰਗਣ ਆਏ ਹਾਂ ਕਿ ਤੁਸੀਂ ਇੱਕ ਪੁਲ ਦਾ ਕੰਮ ਕਰ ਸਕਦੇ ਹੋ ਸਾਡੀ ਇਸ ਮੁਹਿੰਮ ਤੇ ਲੋਕਾਂ ਦੇ ਵਿਚਾਲੇ। ਇਹ ਨਹੀਂ ਹੈ ਕਿ ਕੋਈ ਕਿਹੜੇ ਚੈਨਲ ਦੇ ਨਾਲ ਹੈ, ਕਿਹੜੇ ਅਖਬਾਰ ਦੇ ਨਾਲ ਹੈ। ਕੋਈ ਚੈਨਲ, ਕੋਈ ਅਖਬਾਰ ਛੋਟਾ ਵੱਡਾ ਨਹੀਂ ਹੁੰਦਾ, ਕੋਈ ਪੱਤਰਕਾਰ ਛੋਟਾ ਵੱਡਾ ਨਹੀਂ ਹੁੰਦਾ। ਪੱਤਰਕਾਰ ਪੱਤਰਕਾਰ ਹੈ, ਕਿਉਂਕਿ ਉਹਨੂੰ ਨਬਜ਼ ਪਤਾ ਹੁੰਦੀ ਹੈ, ਉਹਨੂੰ ਬਹੁਤੀ ਜਾਣਕਾਰੀ ਹੁੰਦੀ ਹੈ। ਅਸੀਂ ਉਹ ਜਾਣਕਾਰੀਆਂ ਤੇ ਇਹ ਜਾਣਕਾਰੀ ਜਿਹੜੀ ਸਾਡੀ ਮਾਪਿਆਂ ਤੱਕ ਪਹੁੰਚੇ, ਉਹਦੇ ਵਾਸਤੇ ਅਸੀਂ ਤੁਹਾਡੇ ਤੱਕ ਪਹੁੰਚ ਕੀਤੀ ਹੈ। ਇਸ ਟੀਮ ਦੇ ਰੂਪ ਦੇ ਵਿੱਚ ਨਸ਼ਾ ਮੁਕਤੀ ਮੋਰਚਾ ਜਿਹੜਾ, ਅਸੀਂ ਇੱਕ ਹਿਊਮਨ ਚੇਨ ਬਣਾਉਣੀ ਚਾਹੁੰਦੇ ਹਾਂ, ਕਿਉਂਕਿ ਇਹ ਕੋਈ ਸਿਰਫ ਸਰਕਾਰ ਦਾ ਫਰਜ਼ ਨਹੀਂ ਹੈ ਕਿ ਸਰਕਾਰ ਕਰੇ। ਸਰਕਾਰ ਪੰਜਾਬ ਦੀ ਹੈ, ਪੰਜਾਬ ਦੇ ਲੋਕਾਂ ਦੀ ਹੈ, ਅਸੀਂ ਪੰਜਾਬੀ ਹਾਂ, ਤੁਸੀਂ ਪੰਜਾਬੀ ਹੋ। ਇਹਦੇ ਵਿੱਚ ਅਸੀਂ ਜਿੰਨੇ ਕਲਾਕਾਰ ਨੇ, ਪੰਜਾਬੀ ਫਿਲਮਾਂ ਦੇ ਨੇ, ਸੰਗੀਤ ਦੇ ਖੇਤਰ ਦੇ ਨਾਲ ਜੁੜੇ ਨੇ, ਕੋਈ ਐਨ ਜੀ ਓ ਹੈ ਜਿਹੜੀ ਕੰਮ ਕਰ ਰਹੀ ਹੈ, ਅਸੀਂ ਸਭ ਨੂੰ ਬੜੇ ਵੱਡੇ ਸਾਰੇ ਦਿਲ ਦੇ ਨਾਲ ਖੁੱਲ੍ਹਾ ਸੱਦਾ ਦਿੰਦੇ ਹਾਂ ਕਿ ਆਓ ਆਪਾਂ ਇੱਕ ਹਿਊਮਨ ਚੇਨ ਬਣਾਈਏ ਸਾਰੇ ਰਲ ਕੇ। ਉਹਦੇ 'ਚ ਪੱਤਰਕਾਰ ਭਾਈਚਾਰਾ ਸਾਡਾ ਸਾਥ ਦੇਵੇ। ਉਹ ਹਿਊਮਨ ਚੇਨ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀ ਬਣੇ ਕਿ ਉਸ ਹਿਊਮਨ ਚੇਨ ਨੂੰ ਕੋਈ ਸਮਗਲਰ ਕ੍ਰੋਸ ਨਾ ਕਰ ਸਕੇ, ਉਸ ਹਿਊਮਨ ਚੇਨ ਨੂੰ ਤੋੜ ਨਾ ਸਕੇ। ਜਿੱਥੇ ਅਸੀਂ ਸਪਲਾਈ ਲਾਈਨ ਤੋੜਨ ਦੇ ਵਾਸਤੇ ਪੁਲਿਸ ਇਸ ਵੇਲੇ ਦਿਨ ਰਾਤ ਇੱਕ ਕਰ ਰਹੀ ਹੈ, ਸਾਡੇ ਡੀ ਜੀ ਪੀ ਸਾਹਿਬ ਅੱਧੀ ਅੱਧੀ ਰਾਤ ਨੂੰ ਨਾਕੇ ਚੈੱਕ ਕਰ ਰਹੇ ਆ, ਥਾਂ ਥਾਂ ਦੇ ਉੱਤੇ ਤਸਕਰ ਜਿਹੜੇ ਨੇ ਉਹਨਾਂ ਨੂੰ ਘੇਰਿਆ ਜਾ ਰਿਹਾ ਜਿਹੜੇ ਕਿ ਸਪਲਾਈ ਕਰਦੇ ਆ। ਔਰ ਮੈਂ ਨਹੀਂ ਕਹਿੰਦਾ ਕਿ ਸਾਰਾ ਕੁਝ ਜਿਹੜਾ ਉਹ ਠੀਕ ਹੋ ਗਿਆ, ਟੇਕਸ ਟਾਈਮ, ਕਿਉਂਕਿ ਇਹ ਦੋ ਦਹਾਕਿਆਂ ਦਾ ਕੋਹੜ ਆ ਪੰਜਾਬ ਦੇ ਉੱਤੇ ਲੱਗਿਆ ਹੋਇਆ। ਇਹਨੂੰ ਸਾਫ਼ ਕਰਨ ਦੇ ਵਾਸਤੇ ਸਾਨੂੰ ਲਗਭਗ ਤਿੰਨ ਸਾਲ ਇਹਦੀ ਤਿਆਰੀ ਕਰਨੀ ਪੈਗੀ। ਕੁਝ ਸਮਾਂ ਦਿਓ ਪੰਜਾਬੀਆਂ ਤੋਂ, ਅਸੀਂ ਉਸ ਸਮੇਂ ਦੀ ਮੰਗ ਕਰਦੇ ਹਾਂ। ਅਗਲੇ ਕੁਝ ਸਮੇਂ ਦੇ ਦੌਰਾਨ ਤੁਸੀਂ ਵੇਖੋਗੇ ਕਿ ਇਹਦੇ ਉੱਤੇ ਠੱਲ ਪੈਂਦੀ ਜਿਹੜੀ ਆ ਉਹ ਤੁਹਾਨੂੰ ਨਜ਼ਰ ਆਊਗੀ। ਪਰ ਉਹਦੇ ਵਾਸਤੇ ਜਿਹੜੀ ਇਹਨੂੰ ਲੋਕ ਲਹਿਰ ਬਣਾਉਣਾ ਪਊਗਾ। ਜਿੰਨੀ ਦੇਰ ਤੱਕ ਕੋਈ ਮੁਹਿੰਮ ਲੋਕ ਲਹਿਰ ਨਹੀਂ ਬਣ ਜਾਂਦੀ, ਓਨੀ ਦੇਰ ਤੱਕ ਉਹ ਮੁਹਿੰਮ ਸਫਲ ਨਹੀਂ ਹੁੰਦੀ। ਸਿਰਫ ਸਰਕਾਰੀ ਤੌਰ ਦੇ ਉੱਤੇ ਜਿਹੜੀਆਂ ਕੋਸ਼ਿਸ਼ਾਂ ਨੇ ਉਹ ਉਸੇ ਤਰੀਕੇ ਨਾਲ ਜਾਰੀ ਰਹਿਣਗੀਆਂ। ਪੁਲਿਸ ਆਪਣਾ ਕੰਮ ਕਰ ਰਹੀ ਹੈ, ਪ੍ਰਸ਼ਾਸਨ ਆਪਣਾ ਕੰਮ ਕਰ ਰਿਹਾ। ਜਿਹੜੀ ਇਹ ਨਵੇਂ ਬਣੀ ਜਿਹੜੇ ਮੈਂਬਰ ਸਾਹਿਬਾਨ ਨੇ, ਇਹ ਆਪਣਾ ਕੰਮ ਕਰਨਗੇ ਔਰ ਅਵੇਅਰਨੈਸ ਜਿਹੜੀ ਹੈ, ਮਾਪਿਆਂ ਨੂੰ ਅਵੇਅਰ ਕਰਨਾ, ਬੱਚਿਆਂ ਨੂੰ ਅਵੇਅਰ ਕਰਨਾ, ਉਹ ਸਾਡੀ ਜ਼ਿੰਮੇਵਾਰੀ ਹੈ। ਇਹਦੇ ਵਾਸਤੇ ਬਕਾਇਦਾ ਤੌਰ ਦੇ ਉੱਤੇ ਮਈ ਦੇ ਪਹਿਲੇ ਹਫਤੇ ਤੋਂ, ਆਉਂਦੇ ਦਿਨਾਂ 'ਚ ਤੁਹਾਨੂੰ ਡਿਟੇਲ ਦੱਸੀ ਜਾਊਗੀ, ਮਈ ਦੇ ਪਹਿਲੇ ਹਫਤੇ ਤੋਂ ਪਿੰਡਾਂ ਦੇ ਵਿੱਚ ਜਿਹੜੀਆਂ।
ਛੋਟਾ ਜਿਹਾ ਤੇ ਜਿਹੜਾ ਤੁਸੀਂ ਇੱਥੋਂ ਇਹ ਪ- ਪੁਲਿਸ ਜਿਹੜੀ ਸਿੰਥੈਟਿਕ ਡਰੱਗਸ ਦੇ ਉੱਤੇ ਜ਼ਿਆਦਾ ਨਾਰਮਲ ਸਟ੍ਰੈਸ ਕਰ ਰਹੀ ਹੈ, ਜਿਹੜੀ ਮੈਡੀਸਨ ਡਰੱਗਸ ਹੈਗੀਆਂ ਜੀ, ਜਿਹੜੀਆਂ ਗੋਲੀਆਂ ਆਰਾਮ ਨਾਲ ਮਿਲ ਰਹੀਆਂ, ਉਹਦੇ ਅੰਦਰ ਹੈਲਥ ਡਿਪਾਰਟਮੈਂਟ, ਪੁਲਿਸ ਤਾਂ ਉੱਥੇ ਜਾਂਦੀ ਨਹੀਂ ਜੀ, ਕਿਉਂਕਿ ਉਹ ਜੁਰਿਡਿਕਸ਼ਨ ਨਾਰਮਲੀ ਹੈਲਥ ਤੇ ਆ ਜਾਂਦੀ ਹੈ ਜੀ। ਜ਼ਿਆਦਾ ਕੰਜ਼ੰਪਸ਼ਨ ਜਿਹੜੀ ਸ਼ੁਰੂਆਤ ਹੈ, ਬੇਸਿਕਲੀ ਟੈਬਲੇਟਸ ਤੋਂ ਹੀ ਹੈ ਜੀ।
ਵਾਰੀ ਆਊਗੀ ਜੀ, ਸਭ ਦੀ ਸਭ ਦੀ ਵਾਰੀ ਆਊਗੀ। ਨਸ਼ਾ ਜਿਹੜਾ ਹੈ ਉਹ ਕਿਸੇ ਵੀ ਕਿਸਮ ਦਾ ਜਿਹੜਾ ਜਿਹੜਾ ਸਾਡੀ ਨਵੀਂ ਜਨਰੇਸ਼ਨ ਜਿਹੜੀ ਆ ਜਾਂ ਜਨਰੇਸ਼ਨ ਜਿਹੜੀ ਸਾਡੀ ਜਵਾਨੀ ਆ, ਉਹਨੂੰ ਉਹਨੇ ਪਿਛਲੇ ਦਿਨਾਂ 'ਚ ਵੀ ਖਤਮ ਕੀਤਾ, ਪਰ ਹੁਣ ਤੁਸੀਂ ਇਹ ਕਹਿ ਲਓ ਕਿ ਇਹ ਐਂਡ ਹੋ ਗਿਆ ਕਿ ਇਦੋਂ ਵੱਧ ਅਸੀਂ ਉਹਨਾਂ ਨੂੰ ਨੁਕਸਾਨ ਕਰਨ ਨਹੀਂ ਦੇਣਾ। ਇਸੇ ਲਈ ਤੁਹਾਡੇ ਕੋਲੇ ਆਏ ਹਾਂ ਜੀ ਕਿ ਜਿਹੜੀ ਵੀ ਗੱਲ ਤੁਸੀਂ ਦੱਸ ਰਹੇ ਹੋ, ਜਿਹੜੀ ਵੀ ਗੱਲ ਤੁਸੀਂ ਦੱਸੋਗੇ ਆਉਣ ਵਾਲੇ ਟਾਈਮ ਦੇ ਉੱਤੇ, ਉਹਦੇ ਉੱਤੇ ਐਕਸ਼ਨ ਜਿਹੜਾ ਹੋਊਗਾ ਵਨ ਬਾਈ ਵਨ ਹੋਊਗਾ। ਅਸੀਂ ਜਿਵੇਂ ਤਰਨਤਾਰਨ ਨੂੰ ਪਹਿਲਾਂ ਪਾਇਲਟ ਪ੍ਰੋਜੈਕਟ ਦੇ ਤੌਰ ਦੇ ਉੱਤੇ ਲਿਆ ਸੀ, ਸਤਾਸੀ ਗਰਾਊਂਡਾਂ ਜਿਹੜੀਆਂ ਉੱਥੇ ਬਣਾਈਆਂ ਨੇ ਵਾਲੀਬਾਲ ਦੀਆਂ। ਹੁਣ ਪੰਜਾਬ ਸਰਕਾਰ ਨੇ ਇਹਨੂੰ ਇੰਪਲੀਮੈਂਟ ਕਰ ਦਿੱਤਾ ਸਾਰੇ ਪੰਜਾਬ ਦੇ ਵਾਸਤੇ। ਹਰ ਪਿੰਡ ਦੇ ਵਿੱਚ ਅਸੀਂ ਗਰਾਊਂਡ ਜਿਹੜੀ ਉਹ ਬਣਾਉਣੀ ਆ, ਕਸਬਿਆਂ ਦੇ ਵਿੱਚ ਗਰਾਊਂਡਾਂ ਜਿਹੜੀਆਂ ਬਣਾਉਣੀਆਂ ਨੇ, ਤਾਂ ਕਿ ਬੱਚਿਆਂ ਨੂੰ ਖੇਡਾਂ ਵਾਲੇ ਪਾਸੇ ਉਹ ਗਰਾਊਂਡ ਦੇ ਵਿੱਚ ਲੈ ਕੇ ਆਈਏ, ਉਹਨਾਂ ਨੂੰ ਪ੍ਰੇਰ ਕੇ ਕਿ ਨਸ਼ੇ ਜਿਹੜਾ ਉਹ ਕਿਸੇ ਚੀਜ਼ ਦਾ ਹੱਲ ਨਹੀਂ, ਨਸ਼ਾ ਇੱਕੋ ਪਾਸੇ ਨੂੰ ਤੁਹਾਨੂੰ ਲਿਜਾਂਦਾ, ਉਹ ਮੌਤ ਹੈ।
Sir, e rickshaw e e e
sir, ਇੱਕ ਫੀਮ ਜਿਹੜੀ ਹੈਗੀ ਹੈ, ਫੀਮ ਮਤਲਬ ਕਿ ਨਸ਼ਾ ਜਿਹੜਾ ਹੈਗਾ, ਉਹਦਾ ਅਲਟਰਨੇਟਿਵ ਬਾਕੀ ਟੈਬਲੇਟਸ ਦਾ, ਜਿਵੇਂ ਕਿ ਫੀਮ ਜਿਹੜੀ ਹੈ, ਕਹਿੰਦੇ ਨੇ ਵੀ ਕੋਈ ਇੰਨਾ ਖਰਾਬ ਨਹੀਂ ਕਰਦੀ।
e cigarette ਦਾ।